ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਬਾਈ ਕੋਲ ਇੱਕ ਘਰੇ ਆਪਾਂ ਹੋਰ ਆਏ ਆ ਜੀ। ਬਾਈ ਕੋਲ ਤਿੰਨ ਚਾਰ ਮੱਝਾਂ ਵਿਕਾਊ ਆ, ਸੱਜਰ ਸੂਣ ਵਾਲੀਆਂ, ਇੱਕ ਤੋਕੜ ਵੀ ਆ, ਤੇ ਕਰਦੇ ਆਪਾਂ ਬਾਈ ਨਾਲ ਗੱਲਬਾਤ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ।
ਹਾਂਜੀ, ਨਾਮ ਦੱਸੋ ਜੀ ਆਪਣਾ।
ਸੈਂਬਰ ਸਿੰਘ ਜੀ।
ਠੀਕ ਹੈ, ਪਿੰਡ ਜੀ?
ਪਿੰਡ ਉਗੋਕੇ।
ਜ਼ਿਲ੍ਹਾ?
ਬਰਨਾਲਾ ਜੀ।
ਨੰਬਰ ਦੱਸ ਦਿਓ ਵੀਰੇ।
9814244200।
ਦੁਬਾਰੇ ਫਿਰ ਦੱਸ ਦਿਓ ਜੀ।
9814244200।
ਹਾਂਜੀ, ਕਿਹੜੇ ਕਿਹੜੀ ਬੂਰੀ ਵਿਕਾਊ ਆ ਜੀ ਆਪਣੀ ਮੱਝ?
ਹਾਂਜੀ, ਬੂਰੀ ਵਿਕਾਊ ਇੱਕ।
ਠੀਕ, ਆਹੀ ਦੱਸੋ ਜੀ ਇਹਦੇ ਬਾਰੇ।
ਠੀਕ ਹੈ।
ਇਹ ਕਿਵੇਂ ਸੂਣ ਵਾਲੀ ਹੈ ਜੀ?
ਹਾਂਜੀ, ਸੂਣ ਵਾਲੀ ਆ।
ਕਿੰਨਾ ਟਾਈਮ ਰਹਿੰਦਾ ਬਾਈ ਇਹਦਾ?
ਬਸ ਇਹਦੇ 20 ਦਿਨ ਰਹਿ ਗਏ ਜੀ, ਦੂਜਾ ਸੂਆ ਸੂ ਜੀ।
ਹਾਂਜੀ ਬਾਈ, ਠੀਕ ਹੈ। ਰੇਟ ਰੂਟ ਬਾਈ ਇਹਦਾ?
ਮੁੱਲ ਤੇਰਾ 1.5 ਲੱਖ ਕਰਦੇ ਆ ਜੀ।
ਠੀਕ ਹੈ ਜੀ,
ਦੋ ਦੇ ਦਿੰਦੀ ਆ 20 18 19 ਕਿਲੋ ਦਿੱਤਾ ਦੋ ਪਹਿਲੇ ਸੂਏ ਵੀ 16 ਕਿਲੋ ਤੁਸੀਂ ਇਹਦੇ।
ਠੀਕ ਹੈ ਜੀ।
ਹਾਂਜੀ,
18-20 ਲੀਟਰ ਦੇ ਦਿੰਦੇ ਆ। ਕਿੰਨਾ ਟਾਈਮ ਰਹਿ ਗਿਆ ਵੀਰੇ ਸੂਣ ਦਾ ਇਹਦਾ?
ਇਹਦੇ 20 ਦਿਨ ਰਹਿ ਗਏ ਜੀ।
ਬਾਈ 20 ਦਿਨ ਰਹਿ ਗਏ। ਬਾਈ ਖੋਲ ਕੇ ਦਿਖਾ ਦਿਓ। ਬਾਈ ਦੇਖ ਸਕਦੇ ਹੋ, ਝੋਟੀ ਸੋਹਣੀ ਆ, ਬੂਰੀ ਨਸਲ ਦੀ ਆ, ਤੇ ਰੇਟ ਵੀ ਤੁਹਾਨੂੰ ਦੱਸ ਦਿੱਤਾ ਤੇ ਨੰਬਰ ਵੀ ਤੁਹਾਡੇ ਕੋਲ ਆ ਗਿਆ ਜੀ। ਦੇਖ ਸਕਦੇ ਹੋ ਜੀ ਮੱਝ। ਮੋੜ ਲੈ ਬਾਈ, ਮੋੜ ਲਿਆ, ਆ ਜਾ। ਬਾਈ ਨੇ ਮੁੱਲ ਤੁਹਾਨੂੰ ਦੱਸ ਦਿੱਤਾ ਜੀ। ਜੀਤਾ ਫਾਰਮ ਟੀਵੀ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਨੰਬਰ ਆਪਣਾ ਹੈਗਾ ਜੀ 7528000300। ਹਾਂਜੀ, ਇੱਕ ਮੱਝ ਬਾਈ ਕੋਲ ਹੋਰ ਆ ਜੀ। ਹਾਂਜੀ ਬਾਈ, ਇਹ ਕਿੰਨਾ ਟਾਈਮ ਰਹਿ ਗਿਆ ਜੀ ਸੂਣ ਦਾ ਇਹਦਾ?
ਇਹਦੇ 10 ਦਿਨ ਰਹਿੰਦਾ ਜੀ ਪੂਰੇ।
ਠੀਕ ਹੈ ਜੀ। ਤੇ ਕਿਵੇਂ ਸੂਈ ਸੂਣਾ ਜੀ ਇਹਨੇ?
ਇਹ ਤੀਜੇ ਸੂਏ ਸੂ ਜੀ।
ਬਾਈ ਤੀਜੇ ਸੂਏ ਸੂਈ। ਦੁੱਧ ਵੀ ਇਹਦਾ ਕਿਵੇਂ ਰੇਟ?
ਇਹ ਬਾਈ 20 ਕਿਲੋ ਲੱਥ।
20 ਕਿਲੋ ਸੀ।
ਹਾਂਜੀ, 20 ਕਿਲੋ ਪਲੱਸ।
ਠੀਕ ਹੈ ਜੀ ਬਾਈ, 20 ਕਿਲੋ ਪਲੱਸ ਦੁੱਧ। ਤੇ ਹੋਰ ਕੋਈ ਦਿਖਾਓ।
ਦੋ ਸੂਏ ਹੀ ਚੋਈ ਆ ਜੀ ਘਰੇ।
ਠੀਕ ਹੈ ਜੀ। ਕੀ ਰੇਟ ਰੂਟ ਆ ਜੀ ਇਹਦਾ?
ਇਹਦਾ ਮੁੱਲ 2 ਕਰਦੇ ਆ ਜੀ।
ਬਾਈ 2 ਲੱਖ ਬਾਈ ਮੁੱਲ ਕਰਦਾ। ਦੇਖ ਸਕਦੇ ਹੋ ਚੱਡਾ ਚੁੱਡਾ ਕਿੰਨੇ ਦਿਨ ਲਓ? 20 ਦਿਨ ਲੈ ਜੂ ਕਿਹਦਾ 15-20 ਦਿਨ ਲੈ ਜੂ।
ਲੈ ਜੂ 15-20 ਦਿਨ ਤੋਂ ਲੈ ਜੂ।
ਚੱਡਾ ਲਾਈ ਜਾਂਦੀ ਜੀ ਦੁੱਧ। ਹਾਂਜੀ ਬਾਈ, ਖੋਲ ਕੇ ਦਿਖਾ ਦਿਓ।
ਹੋਰ
7528000355 ਬਾਈ ਜੀ। ਜੇ ਕੋਈ ਵੀਡੀਓ ਬਣਾਉਣੀ ਤਾਂ ਆਪਣਾ ਕੰਟੈਕਟ ਕਰ ਸਕਦੇ ਹੋ। ਜੀਤਾ ਫਾਰਮ ਟੀਵੀ।
ਹੌਲੀ ਤਰ੍ਹਾਂ ਕਰ, ਹੌਲੀ।
ਹਾਂਜੀ, ਦੇਖ ਸਕਦੇ ਹੋ ਮੱਝ। ਮੋੜ ਲਓ ਬਾਈ।
ਹਾਂਜੀ ਬਾਈ ਜੀ, ਤੀਜੀ ਮੱਝ ਦੇਖੋ ਜੀ ਤੇ ਦੇਖ ਸਕਦੇ ਹੋ। ਹਾਂਜੀ ਬਾਈ, ਕਿੰਨਾ ਕੁ ਟਾਈਮ ਰਹਿੰਦਾ ਜੀ ਇਹਦਾ ਸੂਣ ਦਾ?
ਇਹਦੇ 25 ਦਿਨ ਪਏ ਆ ਵੀਰੇ ਸੂਣ ਦੇ।
25 ਦਿਨ ਪਏ ਜੀ ਬਾਈ, ਦੇਖ ਸਕਦੇ ਹੋ ਵੀਡੀਓ। ਤੇ ਦੁੱਧ ਦੁੱਧ ਬਾਈ ਜੀ ਕਿੰਨਾ ਕੁ ਸੀ ਇਹਦੇ ਹੇਠ?
ਇਹ ਦੁੱਧ ਦਿੰਦੇ ਆ ਜੀ 22 ਕਿਲੋ।
ਠੀਕ ਹੈ ਜੀ।
ਘਰੂ ਮਈਆਂ ਆਪਣੇ, ਕੋਈ ਖਰੀਦੀਆਂ ਨਹੀਂ।
ਠੀਕ ਹੈ ਜੀ।
ਇਹ ਦੁੱਧ ਤੇ ਲਾਈਆਂ, ਸਾਨੂੰ ਚਲ ਲੋੜ ਆ ਜੀ, ਕੋਈ ਬੰਦਾ ਚਾਹਵਾਨ ਹੋਵੇ ਦੁੱਧ ਦੇ ਖਾਤਰ ਮਈਆਂ ਲੈਣ ਨੂੰ।
ਠੀਕ ਹੈ ਜੀ।
ਬਹੁਤ ਅੱਛੀਆਂ ਮਈਆਂ ਸਾਲ ਅਸੀਂ ਸਾਨੂੰ ਤਾਂ ਵਿਆਹ ਵੂ ਕਰਕੇ ਹਟੇ ਵੀ ਲੋੜ ਆ।
ਠੀਕ ਹੈ ਜੀ।
ਅਸੀਂ ਤਾਂ ਰੱਖੇ ਘਰ ਖਾਤਰ ਲਿਆ ਕੇ ਮਈਆਂ ਲੈਤੀਆਂ ਵੀ ਬਹੁਤ ਉੱਚੇ ਭਾਅ ਸੀ।
ਠੀਕ ਹੈ ਜੀ।
ਦੁੱਧ ਮਿਣ ਕੇ ਲੈਤਾ ਜੀ 22 22 ਕਿਲੋ ਇਸ ਲਈ ਬਾਈ, ਇਸ ਲਈ 22 ਕਿਲੋ, ਇਸ ਲਈ 20 ਕਿਲੋ ਮਿਣ ਕੇ ਲੈਤਾ ਸੀ।
ਠੀਕ ਹੈ ਜੀ। ਤੇ ਰੇਟ ਰੂਟ ਬਾਈ ਜੀ ਦਾ?
ਇਹਦਾ ਵੀ ਮੁੱਲ ਦੋ ਕਰਦੇ ਆ ਜੀ।
ਠੀਕ ਹੈ ਜੀ, ਦਿਖਾ ਦਿਓ ਜੀ ਖੋਲ ਕੇ ਜੀ।
ਹਾਂ ਹਾਂ ਹਾਂ।
ਆਹ ਸਿੰਗ ਦੀ ਟੋਪੀ ਲਈ ਵੀ ਹੈ ਜੀ, ਉਹ ਵੀ ਦੇਖ ਸਕਦੇ ਹੋ ਸਿੰਗ। ਤੇ ਬਾਈ ਕਹਿੰਦਾ ਦੁੱਧ ਦੁੱਧ ਬਹੁਤ ਵਧੀਆ, 22-23 ਲੀਟਰ ਕੱਢਿਆ। ਮੱਝ ਰਾਜੀ ਹੈ ਜੀ ਦੇਖਣ ਨੂੰ। ਤੇ ਦੇਖ ਸਕਦੇ ਹੋ ਜੀ। ਮੋੜ ਲਓ ਬਾਈ ਜੀ, ਲਿਆਓ, ਆ ਜਾਓ, ਆ ਜਾਓ। ਦੇਖ ਸਕਦੇ ਹੋ ਜੀ, ਰੇਟ ਤੁਹਾਨੂੰ ਦੱਸ ਦਿੱਤਾ ਬਾਈ ਨੇ, ਬਾਈ ਨਾਲ ਫੋਨ ਤੇ ਕੰਟੈਕਟ ਕਰ ਲਓ ਜੀ। ਹਾਂਜੀ ਬਾਈ, ਚੌਥੀ ਮੱਝ ਦੇਖੋ ਜੀ, ਸੂਈ ਵੀ ਹੈਗੀ ਆ। ਹਾਂਜੀ ਬਾਈ, ਕਿੰਨਾ ਟਾਈਮ ਹੋ ਗਿਆ ਸੂਈ ਨੂੰ ਇਹਨੂੰ?
ਸੂਈ ਨੂੰ ਅੱਜ ਬਾਈ ਇਹਨੂੰ ਤੀਜਾ ਕੁ ਦਿਨ ਆ ਜੀ।
ਠੀਕ ਹੈ ਜੀ। ਤੇ ਕੀ ਮੁੱਲ ਬੜੀ ਹੈ ਜੀ ਇਹਦੀ?
ਇਹਦਾ ਮੁੱਲ 1.10 ਕਰਦੇ ਆ ਜੀ।
ਬਾਈ 1,10,000। ਤੇ ਦੁੱਧ ਵੀਰੇ ਇਹਦਾ ਕਿੰਨਾ ਦੱਸਿਆ?
ਬਾਈ ਇਸ ਵਾਰ 10 ਕਿਲੋ ਦੁੱਧ ਹੈਗਾ, ਦੁੱਧ ਦੇ ਦਿੰਦੀ ਹੈ 15 ਕਿਲੋ, 16 ਕਿਲੋ।
ਠੀਕ ਹੈ ਜੀ, ਇਹ ਦੇਖ ਸਕਦੇ ਹੋ।
ਅੱਜ ਯਾਨੀ ਆਪਾਂ ਅੱਜ ਨੈਟ ਦਾ 10 ਕਿਲੋ ਹੈਗਾ ਜੀ।
ਠੀਕ ਹੈ ਜੀ।
ਹਾਂਜੀ।
ਤੇ ਮਗਰ ਬਾਈ ਜੀ ਕੀ ਹੈ ਇਹਦੇ?
ਮਗਰ ਇਹਦੇ ਕੱਟੀ ਹੈ ਵੀਰੇ।
ਕੱਟੀ ਹੈ ਬਾਈ ਜੀ, ਆਹ ਕੱਟੀ ਦੇਖ ਲਓ, ਬਹੁਤ ਸੋਹਣੀ ਹੈ, ਦੇਖ ਸਕਦੇ ਹੋ ਜੀ। ਤੇ ਮੁੱਲ ਬਾਈ 1,10,000 ਰੁਪਏ ਮੰਗਦਾ। ਜੇ ਕਿਸੇ ਬਾਈ ਨੂੰ ਚਾਹੀਦੀ ਹੋਈ ਤਾਂ ਬਾਈ ਨਾਲ ਕੰਟੈਕਟ ਕਰ ਲਿਓ। ਜੀਤਾ ਫਾਰਮ ਡੇਅਰੀ ਨੂੰ ਵੱਧ ਤੋਂ ਵੱਧ ਸਬਸਕ੍ਰਾਈਬਰ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਤਾਂ ਕਿ ਤੁਹਾਨੂੰ ਨਵੀਂ ਤੋਂ ਨਵੀਆਂ ਵੀਡੀਓ ਬਣਾਉਣ। ਖੋਲੋ ਜੀ ਮੱਝ। ਸੱਜਰ ਸੂਈ ਵੀ ਹੈ ਮੱਝ ਜੀ, ਦੇਖ ਸਕਦੇ ਹੋ। ਤਸੱਲੀ ਨਾਲ ਬਾਈ ਕਹਿੰਦਾ ਚੋ ਕੇ ਘਰੋਂ ਲੈ ਕੇ ਜਾਓ, ਦੋ ਟਾਈਮ ਚੋ ਜਾਂ ਤਿੰਨ ਟਾਈਮ ਚੋ, ਦੁੱਧ ਦੀ ਫੁੱਲ ਗਰੰਟੀ ਹੋਊਗੀ। ਸਿੰਗ ਸੁੰਗ ਦੇਖ ਸਕਦੇ ਹੋ ਜੀ। ਇਹ ਸੂਏ ਕਿਵੇਂ ਸੂਈ ਹੈ ਜੀ ਇਹ?
ਇਹ ਸੂਈ ਆ ਬਾਈ ਤੀਜਾ ਸੂਆ।
ਤੀਜੀ ਸੂਈ ਹੈ ਜੀ ਮੱਝ ਇਹ। ਤੇ ਦੇਖ ਸਕਦੇ ਹੋ।
ਸਾਰੀਆਂ ਆਪਣੇ ਘਰੇ ਰੱਖੀਆਂ ਸੀ ਮਈਆਂ ਸਾਰੀਆਂ ਹੀ ਜਾਣੀ ਕਿ ਫਾਰਮ ਵਾਂਗੂ ਬਣਾਉਣਾ ਸੀ, ਚੱਲ ਲੋੜ ਕੋਈ ਕਰ ਹੁੰਦੀ ਆ।
ਠੀਕ ਹੈ ਜੀ, ਠੀਕ ਹੈ ਬਾਈ। ਠੀਕ ਹੈ ਜੀ, ਠੀਕ ਹੈ। ਲਿਆਓ ਬਾਈ, ਮੋੜ ਲਿਆਓ। ਸੱਜਰ ਸੂਈ ਹੈ ਜੀ, ਦੇਖ ਲਓ। ਤੇ 10 ਕੁ ਦਿਨ ਹੋਏ ਸੂਈ ਨੂੰ ਮੱਝ। ਬਾਕੀ ਬਾਈ ਜੀ ਨਾਲ ਕੰਟੈਕਟ ਕਰ ਲਓ, ਫਾਰਮ ਵਾਲਾ ਕੰਮ ਹੀ ਹੈ ਜੀ ਬਾਈ ਦਾ। ਉਹ ਦੇਖੋ 8-10 ਪਸ਼ੂ ਹੋਣਗੇ ਬਾਈ ਕੋਲ। ਬਾਕੀ ਬੂਰੀਆਂ ਕੱਟੀਆਂ ਵੀ ਹੈਗੀਆਂ, ਪਰ ਵੇਚਣੀਆਂ ਨਹੀਂ ਹੈਗੀਆਂ ਜੀ।
ਹਾਂਜੀ ਬਾਈ, 5 ਫੁੱਟ, 5.25 ਫੁੱਟ ਕੱਦ ਆ ਮੱਝ ਦਾ, ਦੇਖ ਸਕਦੇ ਹੋ, ਬਹੁਤ ਕੱਦ ਵਾ, ਕੱਦਾਵਰ ਆ। ਹਾਂਜੀ ਬਾਈ, ਦੱਸੋ ਜੀ, ਕੀ ਕਦੋਂ ਸੂਈ ਆ, ਕੀ ਗੱਲਬਾਤ ਆ ਜੀ?
ਇਹ ਸੂਈ ਆ ਜੀ, ਹੋ ਗਏ 2 ਮਹੀਨੇ ਝੋਟੀ ਨੂੰ।
ਠੀਕ ਹੈ ਜੀ।
ਦੁੱਧ ਇਸ ਵਾਰ ਤੋਂ ਉਹਦੇ ਥੱਲੇ 14 ਕਿਲੋ।
ਠੀਕ ਹੈ ਜੀ।
ਤੇ ਮੋਹਰਾ ਨਸਲ ਦੀ ਆ, ਪਿਓਰ।
ਠੀਕ ਹੈ ਜੀ।
ਕੱਟੀ ਬਹੁਤ ਦੁੱਧ ਦੇ ਦਿੰਦੀ ਹੈ, ਯਾਨੀ 20 ਕਿਲੋ ਸਾਡੇ ਵਿਆਹ ਵੂਹ ਸੀ, ਸਾਂਭੀ ਨਹੀਂ ਗਈ ਪੂਰੀ।
ਠੀਕ ਹੈ ਜੀ।
ਹਾਂਜੀ, ਹੁਣ ਯਾਨੀ 15 ਕਿਲੋ ਦੁੱਧ ਹੈਗਾ ਇਸ ਵਾਸਤੇ ਥੱਲੇ।
ਇਹਦਾ ਰੇਟ ਰੂਟ ਬਾਈ?
ਰੇਟ ਇਹਦਾ ਜੀ 1.60 ਆ ਜੀ।
ਬਾਈ ਜੀ, 1,60,000 ਆ ਤੇ ਮੱਝ ਨੂੰ ਸੂਈ ਨੂੰ ਹੋ ਗਏ 2 ਮਹੀਨੇ ਹੋ ਗਏ ਜੀ?
ਹਾਂਜੀ, ਦੋ ਹੋ ਗਏ।
ਦੇਖ ਸਕਦੇ ਹੋ ਜੀ, ਮੱਝ ਨੂੰ 2 ਮਹੀਨੇ ਹੋ ਗਏ ਸੂਈ ਨੂੰ ਤੇ ਕੱਦ ਕੁੱਦ ਸੋਹਣਾ ਤੇ ਝੋਟੀ ਊਂ ਵੀ ਸਿੰਗਾਂ ਦੀ ਕੁੰਡੀ ਆ, ਦੇਖ ਸਕਦੇ ਹੋ। ਥਣ ਥੁਣਾਂ ਦੇ ਵਧੀਆ ਜੀ ਮੱਝ। ਹਾਂਜੀ ਬਾਈ, ਖੋਲ ਕੇ ਦਿਖਾਓ।
ਉਹ ਜੀ।
ਇਹਦੀ ਮਗਰ ਕੱਟੀ ਹੈ ਕੱਟਾ ਜੀ?
ਇਹਦੇ ਮਗਰ ਕੱਟਾ ਜੀ।
ਕਿਹੜਾ ਜੀ?
ਆਹੀ ਹੈ ਜੀ।
ਬਾਈ, ਇਹਦੇ ਮਗਰਲਾ ਹੈਗਾ ਜਾਨਵਰ ਕੱਟਾ ਜੀ, ਦੇਖ ਸਕਦੇ ਹੋ। ਹਾਂਜੀ ਬਾਈ, ਦੇਖ ਸਕਦੇ ਹੋ ਮੱਝ। ਦੇਖ ਵੀਰੇ ਤੇ ਨਾਲ ਬਾਈ, ਕੱਦ ਕੁੱਦ ਬਹੁਤ ਆ ਝੋਟੀ ਦਾ, ਸੋਹਣੀ ਸੁਨੱਖੀ ਆ, ਦੇਖ ਸਕਦੇ ਹੋ। 2 ਮਹੀਨੇ ਹੋ ਗਏ ਸੂਈ ਨੂੰ। ਬਾਈ ਜੀ, ਮੋੜ ਲਓ। ਸਿੰਗਾਂ ਸੁੰਗਾਂ ਦੀ ਕੁੰਡੀ ਆ ਜੀ, ਦੇਖ ਸਕਦੇ ਹੋ। ਕੱਦ ਕੁੱਦ ਝੋਟੀ ਦਾ ਸੋਹਣਾ। ਬਾਈ ਜੀ, ਦੇਖ ਸਕਦੇ ਹੋ ਬਾਈ ਕੋਲ ਮੱਝਾਂ ਸਾਰੀਆਂ ਤੁਹਾਨੂੰ ਦਿਖਾਈ ਦਿੱਤੀਆਂ, ਬਾਕੀ ਬਾਈ ਨਾਲ ਫੋਨ ਤੇ ਕੰਟੈਕਟ ਕਰ ਲਿਓ। ਮਿਲਦੇ ਆ ਬਾਈ ਜੀ ਅਗਲੀ ਵੀਡੀਓ 'ਚ। Okay, bye.